ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ moolmanter da jaap ਦੀ ਸ਼ਕਤੀ ਕਿੰਨੀ ਹੈ, ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਹੀ ਰਹਿ ਜਾਓਗੇ। ਇਸ ਬਾਰੇ ਅੱਜ ਤੁਹਾਨੂੰ ਅਸੀਂ ਇੱਕ ਸੱਚੀ ਘਟਨਾ ਦੱਸਣ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਦੇਵ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਸਾਧ ਸੰਗਤ ਜੀ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਇਸ ਪਾਠ ਨੂੰ ਕਰਨ ਦੇ ਨਾਲ ਮਨੁੱਖ ਨੂੰ ਉਹ ਵੀ ਮਿਲ ਜਾਂਦਾ ਹੈ ਜੋ ਮਨੁੱਖ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੁੰਦਾ। ਜਿੰਨਾ ਸਮਾਂ ਤੁਸੀਂ ਕੰਮ ਕਰਦੇ ਹੋ, ਉੱਠਦੇ ਬੈਠਦੇ ਮਨ ਅੰਦਰ ਇਹ ਜਾਪ ਕਰ ਸਕਦੇ ਹੋ। ਉਹਨਾਂ ਕੋਲ ਜੇਕਰ ਜ਼ਿਆਦਾ ਸਮਾਂ ਨਹੀਂ ਹੈ ਤਾਂ 5 ਮਿੰਟ ਵੀ ਆਪਾਂ moolmanter ਦੇ ਲਈ ਕੱਢ ਸਕਦੇ ਹਾਂ। ਆਪਾਂ ਸਭ ਤੋਂ ਮਜ਼ਬੂਤ ਰਿਸ਼ਤਾ moolmanter ਦੇ ਨਾਲ ਹੀ ਬਣਾਉਣਾ ਹੈ। ਜੇ ਆਪਾਂ moolmanter ਦਾ ਪੱਲਾ ਮਜ਼ਬੂਤੀ ਨਾਲ ਫੜ ਲਿਆ ਤਾਂ ਬਾਕੀ ਰਿਸ਼ਤੇ ਨਾਤੇ ਆਪੇ ਹੀ ਮਜ਼ਬੂਤ ਹੋ ਜਾਣਗੇ ਤੇ ਪਿਆਰ ਵੀ ਸਾਨੂੰ ਗੁਰਬਾਣੀ ਦੇ ਨਾਲ ਹੋ ਜਾਵੇਗਾ। ਜੇ ਆਪਾਂ ਨਾਤਾ moolmanter ਨਾਲ ਹੀ ਜੋੜੀਏ ਤਾਂ ਫਿਰ ਦੱਸੋ ਬਾਕੀ ਰਿਸ਼ਤਿਆਂ ਦਾ ਕੀ ਫਾਇਦਾ। ਜੇ ਆਪਾਂ 5 ਮਿੰਟ ਪੂਰੇ ਹੀ ਮਨ ਦੇ ਨਾਲ moolmanter da jaap ਕਰ ਲਿਆ, ਫਿਰ ਕੰਮ ਵੀ ਆਪੇ ਆਪ ਹੀ ਸਾਡੇ ਢੰਗ ਤਰੀਕਿਆਂ ਦੇ ਨਾਲ ਸਹੀ ਹੋ ਜਾਣਗੇ। ਰਿਸ਼ਤਿਆਂ ਵਿੱਚ ਜਿਹੜੀ ਵੀ ਕੜਵਾਹਟ ਹੈ, ਨਫ਼ਰਤ ਹੈ, ਉਹ ਦੂਰ ਹੋ ਜਾਵੇਗੀ। ਫਿਰ ਕਿਸੇ ਵੀ ਚੀਜ਼ ਦੀ ਸਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਰਹਿ ਜਾਵੇਗੀ। ਸਭ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ 5 ਮਿੰਟ ਦੇ ਲਈ ਰੋਜ਼ ਹੀ ਸਾਰਾ ਪਰਿਵਾਰ moolmanter da jaap ਕਰਿਆ ਕਰੋ। ਕਈ ਵਾਰ ਆਪਣੀ ਰਾਤ ਨੂੰ ਅੱਖ ਅਚਾਨਕ ਹੀ ਖੁੱਲ੍ਹ ਜਾਂਦੀ ਹੈ, ਫਿਰ ਸਾਨੂੰ ਜਲਦੀ ਨੀਂਦ ਹੀ ਨਹੀਂ ਆਉਂਦੀ। ਮਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ, ਮਨ ਵਿੱਚ ਕਈ ਤਰ੍ਹਾਂ ਦੇ ਬੁਰੇ ਖਿਆਲ ਆਉਂਦੇ ਰਹਿੰਦੇ ਹਨ ਤੇ ਉਸ ਸਮੇਂ ਪਏ ਵੀ ਅਸੀਂ moolmanter da jaap ਕਰ ਸਕਦੇ ਹਾਂ। ਜੇ ਮਾਲਾ ਲੈ ਲਈਏ ਤਾਂ ਮਾਲਾ ਦੇ ਨਾਲ ਵੀ ਅਸੀਂ 108 ਮਣਕੇ ਜਾਪ ਕਰ ਸਕਦੇ ਹਾਂ। ਇਸ ਨਾਲ ਸਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਟੈਨਸ਼ਨ ਨਹੀਂ ਲੈਣੀ ਹੋਵੇਗੀ। ਮਨ ਦੇ ਬੁਰੇ ਖਿਆਲ ਵੀ ਸਾਡੇ ਦੂਰ ਹੋ ਜਾਣਗੇ, ਨੀਂਦ ਵੀ ਬਹੁਤ ਸੋਹਣੀ ਤੇ ਸੁਖਾਲੀ ਆ ਜਾਵੇਗੀ ਤੇ ਉਸ ਅਕਾਲ ਪੁਰਖ ਨਾਲ ਵੀ ਅਸੀਂ ਜੁੜ ਜਾਵਾਂਗੇ। ਜੇਕਰ ਕੋਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ moolmanter da jaap ਕਰੇ ਜਾਂ ਖੁੱਲ੍ਹੇ ਵਿੱਚ ਬੈਠ ਕੇ ਜਾਪ ਕਰ ਲਵੇ ਤਾਂ ਕਿਸੇ ਵੀ ਤਰ੍ਹਾਂ ਦਾ ਉਸਦਾ ਮਾਨਸਿਕ ਰੋਗ ਦੂਰ ਹੋ ਜਾਵੇਗਾ। ਕੀ ਪਤਾ ਸਾਡੀ ਤਰੱਕੀ ਦੇ ਲਈ ਕੋਈ ਨਵਾਂ ਰਾਹ ਹੀ ਸਾਨੂੰ ਮਿਲ ਜਾਵੇ, ਜਿਸ ਨਾਲ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਹੀ ਆ ਜਾਵੇ। ਪਰ ਫਿਰ ਵੀ ਆਪਣੀ ਕਈ ਵਾਰ ਗੱਲ ਨਹੀਂ ਬਣਦੀ। ਪਰ ਜੇ ਰੋਜ਼ ਹੀ ਅਸੀਂ 5 ਮਿੰਟ ਲਈ ਮਨ ਨੂੰ ਟਿਕਾ ਕੇ moolmanter da jaap ਕਰਦੇ ਹਾਂ ਤਾਂ ਸਾਨੂੰ ਸਭ ਕੁਝ ਹੀ ਪ੍ਰਾਪਤ ਹੋ ਜਾਵੇਗਾ। ਇੱਕ ਵਾਰ ਇੱਕ ਪਿੰਡ ਦੇ ਵਿੱਚ ਇੱਕ ਇੱਕ ਆਦਮੀ ਇੱਟਾਂ ਢੋਣ ਦਾ ਕੰਮ ਕਰਿਆ ਕਰਦਾ ਸੀ। ਉਹਨੇ ਇੱਟਾਂ ਢੋਇਆ ਕਰਨੀਆਂ ਤੇ ਜੋ ਉੱਥੋਂ ਪੈਸੇ ਮਿਲਣੇ, ਉਸ ਤੋਂ ਉਸਨੇ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਨਾ। ਇੱਦਾਂ ਹੀ ਕਰਦੇ ਕਰਦਿਆਂ ਦਿਨ ਲੰਘਦੇ ਗਏ। ਇੱਕ ਦਿਨ ਉਸ ਨੂੰ ਅਚਾਨਕ ਬੜੀ ਜ਼ਿਆਦਾ ਖੰਘ ਸ਼ੁਰੂ ਹੋ ਗਈ। ਉਸ ਨੂੰ ਜਦੋਂ ਖੰਘ ਆਉਂਦੀ ਤਾਂ ਡਾਕਟਰ ਕੋਲ ਜਾਂਦਾ, ਡਾਕਟਰ ਕੋਲੋਂ ਟੈਸਟ ਲਿਖਵਾ ਕੇ ਲੈ ਆਉਂਦਾ ਕਿ ਮੈਂ ਡਾਕਟਰ ਸਾਹਿਬ ਅਗਲੇ ਹਫ਼ਤੇ ਕਰਵਾ ਲਵਾਂਗਾ, ਜਦੋਂ ਪੈਸਾ ਟਕਾ ਹੋਵੇਗਾ। ਅਗਲੇ ਹਫ਼ਤੇ ਉਹ ਟੈਸਟ ਨਾ ਕਰਵਾਉਂਦਾ। ਜਦੋਂ ਟੈਸਟ ਨਾ ਕਰਵਾਉਂਦਾ ਤਾਂ ਉਹ ਡਾਕਟਰ ਕਹਿੰਦਾ ਕਿ ਤੂੰ ਟੈਸਟ ਆਪਣਾ ਕਰਵਾ ਲੈ, ਹੋ ਸਕਦਾ ਤੈਨੂੰ ਕੋਈ ਮਾੜਾ ਰੋਗ ਨਾ ਹੋ ਗਿਆ ਹੋਵੇ। ਤਾਂ ਉਸ ਨੇ ਜਦੋਂ ਟੈਸਟ ਕਰਵਾਏ ਤਾਂ ਉਸਨੂੰ ਉੱਥੇ ਕੈਂਸਰ ਹੋ ਗਿਆ ਸੀ ਤੇ ਇਹਦਾ ਇਲਾਜ ਸਿਰਫ ਤੇ ਸਿਰਫ ਆਪਰੇਸ਼ਨ ਸੀ। ਉਸ ਨੂੰ ਡਾਕਟਰ ਨੇ ਦੱਸਿਆ ਕਿ ਤੁਸੀਂ ਜਲਦੀ ਤੋਂ ਜਲਦੀ ਆਪਰੇਸ਼ਨ ਕਰਾ ਲਓ। ਉਹ ਬੜਾ ਹੀ ਪਰੇਸ਼ਾਨ ਹੋਇਆ ਤੇ ਉਹ ਕਹਿੰਦਾ ਕਿ ਮੈਂ ਆਪਣੇ ਘਰ ਜਾ ਕੇ ਗੱਲ ਕਰਦਾ ਹਾਂ। ਉਹਨੇ ਆਪਣੇ ਘਰ ਪਰਿਵਾਰ ਦੇ ਮੈਂਬਰਾਂ ਨੂੰ ਸਾਰੀ ਹੀ ਗੱਲਬਾਤ ਦੱਸੀ ਕਿ ਇਹ ਬਿਮਾਰੀ ਹੈ ਮੈਨੂੰ। ਘਰਦਿਆਂ ਨੇ ਮੈਨੂੰ ਇਹ ਕਿਹਾ ਕਿ ਪਰ ਉਸ ਮਨੁੱਖ ਦਾ ਇੱਕ ਨੇਮ ਹੁੰਦਾ ਸੀ ਕਿ ਉਹਨੇ ਤੁਰੇ ਤੁਰੇ ਜਾਂਦੇ ਨੇ ਵੀ ਬਸ moolmanter da jaap ਕਰਦੇ ਹੀ ਰਹਿਣਾ। ਐਵੇਂ moolmanter da jaap ਕਰਦਿਆਂ ਹੋਇਆਂ ਉਹ ਸਾਰਾ ਦਿਨ ਹੀ ਬਿਤਾ ਦਿੰਦਾ। ਡਾਕਟਰ ਨੇ ਜਿਹੜੀ ਡੇਟ ਦਿੱਤੀ ਹੁੰਦੀ ਕਿ ਇਸ ਡੇਟ ਨੂੰ ਤੂੰ ਆਪਰੇਸ਼ਨ ਕਰਵਾ ਲਈਂ, ਉਸ ਡੇਟ ਦੇ ਨਜ਼ਦੀਕ ਆਉਣ ਹੀ ਵਾਲੀ ਸੀ ਕਿ ਘਰ ਕੋਲ ਪਰ ਉਸ ਕੋਲ ਪੈਸੇ ਨਹੀਂ ਸਨ ਹੁੰਦੇ। ਪਰ ਉਸ ਨੂੰ ਮਨ ਅੰਦਰ ਫਿਰ ਵੀ ਵਾਹਿਗੁਰੂ ਜੀ ਦੇ ਨਾਲ ਕੋਈ ਵੀ ਸ਼ਿਕਵਾ ਨਹੀਂ ਸੀ ਹੁੰਦਾ। ਉਵੇਂ ਹੀ ਉਹ moolmanter da jaap ਕਰਦਾ ਹੀ ਰਹਿੰਦਾ। ਕੋਸ਼ਿਸ਼ ਵੀ ਕਰਦਾ ਕਿ ਕਿਤਿਓਂ ਨਾ ਕਿਤਿਓਂ ਪੈਸਿਆਂ ਦਾ ਹੀਲਾ ਵਸੀਲਾ ਹੋ ਹੀ ਜਾਵੇ। ਪਰ ਉਹ ਆਪਰੇਸ਼ਨ ਕਰਵਾਉਣ ਲਈ ਤਿਆਰ ਹੋ ਚੁੱਕਾ ਸੀ, ਪਰ ਕਿਸੇ ਪਾਸਿਓਂ ਉਹਦੀ ਕੋਈ ਵੀ ਬਾਂਹ ਨਹੀਂ ਸੀ ਫੜ ਰਿਹਾ। ਫਿਰ ਕੀ ਹੁੰਦਾ ਹੈ ਸਾਧ ਸੰਗਤ ਜੀ, ਹਰ ਪਾਸਿਓਂ ਹੀ ਉਹ ਦੁਖੀ ਹੋ ਕੇ ਆਪਣੇ ਘਰਦਿਆਂ ਨੂੰ ਕਹਿੰਦਾ ਕਿ ਮੈਨੂੰ ਕੁਝ ਨਹੀਂ ਹੁੰਦਾ, ਜਿਵੇਂ ਕੰਮ ਚੱਲਣ ਡਿਆ ਹੈ ਚੱਲ ਲੈਣ ਦਿਓ। ਉਸਦੇ ਪੁੱਤਰ ਕਹਿੰਦੇ ਕਿ ਨਹੀਂ, ਅਸੀਂ ਕੋਈ ਨਾ ਕੋਈ ਹੀਲਾ ਤਾਂ ਜ਼ਰੂਰ ਕਰਾਂਗੇ। ਉਹਦੇ ਪੁੱਤਰ ਕਿਤੋਂ ਨਾ ਕਿਤੋਂ ਪੁੱਛ ਪੁਛਾ ਕੇ ਆਪਰੇਸ਼ਨ ਦੇ ਲਈ ਪੈਸੇ ਜੋੜ ਰਹੇ ਸਨ। ਉਹ ਕਹਿੰਦੇ ਕਿ ਡਾਕਟਰ ਨੂੰ ਕਿ ਅਸੀਂ ਇੰਨੀ ਤਰੀਕ ਨੂੰ ਪੈਸੇ ਜਮ੍ਹਾਂ ਕਰਕੇ ਤੁਹਾਡੇ ਕੋਲੋਂ ਆਪਰੇਸ਼ਨ ਕਰਵਾ ਲਵਾਂਗੇ, ਤੁਸੀਂ ਆਪਰੇਸ਼ਨ ਦੀ ਬਸ ਤਿਆਰੀ ਰੱਖਿਓ। ਉਸ ਦੇ ਵਿੱਚ ਸਿਰਫ 4-5 ਦਿਨ ਹੀ ਰਹਿ ਗਏ ਸਨ ਤੇ ਉਹ ਆਪਣੇ ਪਰਿਵਾਰ ਨੂੰ ਕਹਿੰਦਾ, ਆਪਣੇ ਘਰਦਿਆਂ ਨੂੰ ਕਹਿੰਦਾ ਕਿ ਮੈਂ ਆਪਰੇਸ਼ਨ ਕਰਵਾਉਣ ਤੋਂ ਪਹਿਲਾਂ ਇੱਕ ਵਾਰ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਣਾ ਚਾਹੁੰਦਾ ਹਾਂ। ਮੇਰੀ ਪੂਰੀ ਸ਼ਰਧਾ ਤੇ ਭਾਵਨਾ ਹੈ ਕਿ ਮੈਂ ਉੱਥੇ ਜਾਵਾਂ। ਘਰਦਿਆਂ ਨੇ ਉਸ ਨੂੰ ਕੁਝ ਵੀ ਨਾ ਕਿਹਾ ਤੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਮੱਥਾ ਟੇਕ ਆਓ। ਹਮੇਸ਼ਾ ਪਰਿਵਾਰ ਲਈ ਹੀ ਉਹ ਸੋਚਦਾ ਰਿਹਾ, ਪਰ ਉਹ ਵਿਅਕਤੀ ਰੱਬ ਦੇ ਲੜ ਲੱਗਿਆ ਹੋਇਆ ਸੀ। ਉਸਨੇ ਆਉਂਦੇ ਜਾਂਦੇ ਸਮੇਂ ਬਸ moolmanter da ਹੀ ਜਾਪ ਕਰਦੇ ਰਹਿਣਾ। ਅਗਲੇ ਦਿਨ ਹੀ ਉਸਨੇ ਟ੍ਰੇਨ ਦੀ ਟਿਕਟ ਕਰਵਾ ਲਈ ਤੇ ਹਰਿਮੰਦਰ ਸਾਹਿਬ ਪਹੁੰਚ ਗਏ।
ਜਦੋਂ ਹਰਿਮੰਦਰ ਸਾਹਿਬ ਗਿਆ ਤਾਂ ਉੱਥੋਂ ਸ਼ਾਮ ਦਾ ਸਮਾਂ ਸੀ। ਉੱਥੇ ਜਾ ਕੇ ਪਹਿਲਾਂ ਇਸ਼ਨਾਨ ਕੀਤਾ, ਮੱਥਾ ਟੇਕਿਆ ਤੇ ਫਿਰ ਮਨ ਕੀਤਾ ਕਿ ਮੈਂ ਨਾ ਪਰਿਕਰਮਾ ਵਿੱਚ ਹੀ ਬੈਠ ਜਾਂਦਾ ਹਾਂ ਤੇ ਪਰਿਕਰਮਾ ਵਿੱਚ ਬੈਠਾ ਹੀ ਰਿਹਾ। ਕਹਿੰਦੇ ਕਿ ਉੱਥੇ ਉਸਨੇ ਬੈਠ ਕੇ ਅੱਖਾਂ ਬੰਦ ਕਰ ਲਈਆਂ ਤੇ moolmanter da jaap ਕਰਨ ਲੱਗ ਪਿਆ। ਕਹਿੰਦਾ ਕਿ ਉੱਥੇ ਬੈਠਿਆਂ ਮੈਨੂੰ ਬਹੁਤ ਹੀ ਸਕੂਨ ਲੱਗਿਆ, ਜਿਵੇਂ ਅੱਜ ਤੱਕ ਇਹੋ ਜਿਹਾ ਸਕੂਨ ਕਿਤੇ ਮੈਨੂੰ ਮਿਲਿਆ ਹੀ ਨਾ ਹੋਵੇ। ਇੱਦਾਂ ਹੀ ਦੱਸਦਾ ਹੈ ਕਿ ਮੇਰੇ ਅੰਦਰ ਸ਼ਾਂਤੀ ਬਣ ਰਹੀ ਸੀ। ਇੱਦਾਂ ਹੀ ਦੱਸਦਾ ਹੈ ਕਿ ਮੇਰੇ ਅੰਦਰ ਸ਼ਾਂਤੀ ਬਣ ਰਹੀ ਸੀ। ਅੰਦਰ ਵੀ ਮੈਨੂੰ ਕਿਸੇ ਚੀਜ਼ ਦੀ ਹੁਣ ਫਿਕਰ ਹੀ ਨਹੀਂ ਸੀ। ਕਹਿੰਦੇ ਕਿ ਜਦੋਂ ਮੈਂ ਉੱਥੇ ਬੈਠਾ ਸੀ ਤੇ ਮੈਂ ਵੇਖਿਆ ਕਿ ਜਦੋਂ ਅੱਖਾਂ ਖੋਲ੍ਹੀਆਂ ਤਾਂ ਰਾਤ ਹੋ ਗਈ। ਕਹਿੰਦੇ ਮੈਨੂੰ ਇੱਕੋ ਦਮ ਇੰਨੀ ਜ਼ਿਆਦਾ ਖੰਘ ਸ਼ੁਰੂ ਹੋ ਗਈ ਕਿ ਮੈਨੂੰ ਐਵੇਂ ਲੱਗਦਾ ਸੀ ਕਿ ਹੁਣ ਤਾਂ ਮੇਰੇ ਅੰਤਿਮ ਹੀ ਪਲ ਹਨ, ਮੇਰੇ ਸਵਾਸ ਇੱਥੇ ਹੀ ਨਿਕਲ ਜਾਣਗੇ। ਪਰ ਮਨ ਵਿੱਚ ਇੰਨੀ ਖੁਸ਼ੀ ਸੀ ਕਿ ਮੇਰੇ ਗੁਰੂ ਦੇ ਘਰ ਵਿੱਚ ਹੀ ਮੇਰੇ ਸਵਾਸ ਨਿਕਲਣਗੇ। ਉਹ ਮਨ ਵਿੱਚ ਸੋਚਣ ਲੱਗ ਪਿਆ ਕਿ ਕਿੰਨੀ ਜ਼ਿਆਦਾ ਮੈਨੂੰ ਖੰਘ ਆ ਰਹੀ ਹੈ, ਇੰਨਾ ਦਰਦ ਹੁੰਦਾ ਹੈ, ਮੇਰੇ ਅੰਤਿਮ ਸਵਾਸ ਬਸ ਇੱਥੇ ਹੀ ਨਿਕਲਣਗੇ। ਤੇ ਆਪਣੇ ਪਰਿਵਾਰ ਬਾਰੇ ਵੀ ਪਰ ਉਹ ਸੋਚਦਾ ਸੀ। ਪਰ ਇਸ ਗੱਲ ਦੀ ਖੁਸ਼ੀ ਸੀ ਕਿ ਅਕਾਲ ਚਲਾਣੇ ਹੋਣਗੇ ਤਾਂ ਗੁਰੂ ਦੀ ਗੋਦ ਵਿੱਚ। ਕਹਿੰਦਾ ਕਿ 15 ਮਿੰਟ ਮੈਨੂੰ ਲਗਾਤਾਰ ਖੰਘ ਆਉਂਦੀ ਰਹੀ, ਬਹੁਤ ਜ਼ਿਆਦਾ ਮੈਨੂੰ ਦਰਦ ਵੀ ਹੋਇਆ। ਕਹਿੰਦੇ ਕਿ ਇੱਕਦਮ ਪਤਾ ਨਹੀਂ ਗਲੇ ਵਿੱਚੋਂ ਮੇਰੇ ਕੀ ਬਾਹਰ ਨਿਕਲਿਆ ਤੇ ਬਾਹਰ ਮੇਰੀ ਝੋਲੀ ਵਿੱਚ ਡਿੱਗ ਗਿਆ। ਕਹਿੰਦਾ ਕਿ ਜਦੋਂ ਉਹ ਨਿਕਲ ਕੇ ਬਾਹਰ ਮੇਰੀ ਝੋਲੀ ਵਿੱਚ ਡਿੱਗਾ ਤਾਂ ਮੈਂ ਬਹੁਤ ਹੀ ਪਰੇਸ਼ਾਨ ਹੋ ਗਿਆ ਕਿ ਇਹ ਕੀ ਹੈ। ਪਰ ਕਹਿੰਦਾ ਕਿ ਇੱਕਦਮ ਮੇਰੇ ਗਲੇ ਨੂੰ ਸਕੂਨ ਵੀ ਮਿਲਿਆ ਤੇ ਦਰਦ ਵੀ ਹਟ ਗਿਆ। ਕਹਿੰਦਾ ਕਿ ਮੈਂ ਉਸੇ ਹੀ ਸਮੇਂ ਸਰੋਵਰ ਵਿੱਚੋਂ ਲੈ ਕੇ ਜਲ ਪੀਤਾ। ਜਦੋਂ ਮੈਂ ਵੇਖਿਆ ਕਿ ਮੇਰੇ ਕੋਲ ਜਿਹੜਾ ਥੈਲਾ ਸੀ, ਮੈਂ ਫਿਰ ਉਸ ਨੂੰ ਉਹਦੇ ਵਿੱਚੋਂ ਇੱਕ ਲਿਫਾਫਾ ਕੱਢਿਆ ਤੇ ਉਹਦੇ ਵਿੱਚ ਜੋ ਮੇਰੇ ਗਲੇ ਵਿੱਚੋਂ ਨਿਕਲਿਆ ਸੀ ਉਹ ਪਾ ਲਿਆ। ਕਹਿੰਦਾ ਕਿ ਮੈਂ ਬਹੁਤ ਜਲਦੀ ਜਲਦੀ ਦੇ ਵਿੱਚ ਫਿਰ ਮੱਥਾ ਟੇਕਿਆ ਤੇ ਘਰ ਵਾਪਸ ਆ ਗਿਆ। ਕਹਿੰਦਾ ਕਿ ਮੈਂ ਘਰਦਿਆਂ ਨੂੰ ਆ ਕੇ ਆਪਣੀ ਸਾਰੀ ਹੀ ਵਾਰਤਾਲਾਪ ਦੱਸੀ ਕਿ ਮੇਰੇ ਨਾਲ ਇੰਜ ਹੋਇਆ ਹੈ। ਉਹ ਘਰ ਦੇ ਜੀ ਮੇਰੇ ਬਹੁਤ ਡਰ ਗਏ। ਉਦੋਂ ਮੈਨੂੰ ਡਾਕਟਰ ਦੇ ਕੋਲ ਲੈ ਕੇ ਗਏ। ਜਦੋਂ ਡਾਕਟਰ ਕੋਲ ਗਏ ਤਾਂ ਡਾਕਟਰ ਵੀ ਹੈਰਾਨ ਹੋ ਗਿਆ। ਤਾਂ ਡਾਕਟਰ ਨੇ ਕਿਹਾ ਕਿ ਟੈਸਟ ਕਰਨੇ ਪੈਣਗੇ। ਡਾਕਟਰ ਨੇ ਫਿਰ ਸਾਰੇ ਹੀ ਦੁਬਾਰਾ ਟੈਸਟ ਕੀਤੇ। ਜਦੋਂ ਟੈਸਟ ਕੀਤੇ, ਉਹ ਟੈਸਟ ਦੇ ਵਿੱਚ ਕੋਈ ਵੀ ਕੈਂਸਰ ਨਹੀਂ ਸੀ ਹੈਗਾ। ਡਾਕਟਰ ਵੀ ਹੈਰਾਨ ਹੋ ਕੇ ਪੁੱਛਣ ਲੱਗਾ, ਇਹ ਪਿਛਲੇ ਹਫ਼ਤੇ ਦੀ ਰਿਪੋਰਟ ਵਿੱਚ ਤਾਂ ਤੁਹਾਨੂੰ ਬੜਾ ਹੀ ਭਿਆਨਕ ਸਟੇਜ ਦਾ ਕੈਂਸਰ ਸੀ, ਜੋ ਕਿ ਸਿਰਫ ਆਪਰੇਸ਼ਨ ਦੇ ਨਾਲ ਹੀ ਠੀਕ ਹੋ ਸਕਦਾ ਸੀ, ਉਹਦੇ ਵੀ ਕੋਈ ਚਾਂਸ ਹੀ ਨਹੀਂ ਸਨ। ਪਰ ਇੱਕਦਮ ਤੁਹਾਡੇ ਨਾਲ ਕੀ ਹੋਇਆ ਹੈ? ਐਸੀ ਕਿਹੜੀ ਤੁਸੀਂ ਜੜੀ ਬੂਟੀ ਖਾ ਲਈ ਹੈ ਜਿਸ ਦੇ ਨਾਲ ਤੁਸੀਂ ਠੀਕ ਹੋ ਗਏ? ਹੁਣ ਡਾਕਟਰ ਨੂੰ ਕਿਹਾ ਸੀ, ਡਾਕਟਰ ਸਾਹਿਬ, ਇਹ ਜੜੀ ਬੂਟੀ ਉਸ ਵਿਸ਼ਵਾਸ ਦੀ ਹੈ ਜੋ ਮੈਨੂੰ ਆਪਣੇ ਵਾਹਿਗੁਰੂ ਉਸ moolmanter ਦੇ ਵਿੱਚੋਂ ਮਿਲੀ ਹੈ, ਜੋ ਮੈਂ ਕਈ ਸਾਲਾਂ ਤੋਂ ਪੀ ਰਿਹਾ ਸੀ। ਇਸ ਤਰ੍ਹਾਂ ਉਹਦਾ ਵਿਸ਼ਵਾਸ ਹੋਰ ਵੀ ਜ਼ਿਆਦਾ ਅਟੁੱਟ ਹੋ ਗਿਆ। ਫਿਰ ਆਪਣੇ ਸਾਰੇ ਪਰਿਵਾਰ ਦੇ ਨਾਲ ਹਰਿਮੰਦਰ ਸਾਹਿਬ ਜਾ ਕੇ ਉੱਥੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਆਏ ਤੇ ਬਹੁਤ ਹੀ ਉਹ ਖੁਸ਼ ਸਨ ਤੇ ਉਹਨਾਂ ਦੇ ਵਿਸ਼ਵਾਸ ਵਿੱਚ ਹੁਣ ਕੋਈ ਵੀ ਘਾਟ ਨਹੀਂ ਸੀ। ਉਹ ਸਾਰਾ ਹੀ ਪਰਿਵਾਰ ਹੁਣ ਗੁਰੂ ਦੇ ਲੜ ਲੱਗ ਚੁੱਕਿਆ ਸੀ। ਸਾਰਾ ਹੀ ਪਰਿਵਾਰ ਸਾਰਾ ਦਿਨ ਹੁਣ moolmanter da jaap ਹੀ ਕਰਦਾ ਰਹਿੰਦਾ ਸੀ। ਉਹਨਾਂ ਦੇ ਘਰ ਹੁਣ ਕਿਸੇ ਵੀ ਚੀਜ਼ ਦੀ ਘਾਟ ਨਹੀਂ ਸੀ, ਕਿਉਂਕਿ ਸਾਧ ਸੰਗਤ ਜੀ, ਪਰਮਾਤਮਾ ਤਾਂ ਉਹ ਲਾ ਇਲਾਜ ਬਿਮਾਰੀ ਵੀ ਠੀਕ ਕਰ ਦਿੰਦੇ ਹਨ ਜੇ ਅਸੀਂ ਉਹਨਾਂ ਦੇ ਪ੍ਰਤੀ ਪੂਰਨ ਵਿਸ਼ਵਾਸ ਰੱਖੀਏ। ਵਾਹਿਗੁਰੂ ਨੇ ਬਿਨਾਂ ਕਿਸੇ ਆਪਰੇਸ਼ਨ ਤੇ ਉਸਦੇ ਦੁੱਖ ਦਾ ਇਲਾਜ ਕਰ ਦਿੱਤਾ। ਵਾਹਿਗੁਰੂ ਤਾਂ ਹਮੇਸ਼ਾ ਹੀ ਸਾਡੇ ਅੰਗ ਸੰਗ ਹਨ, ਹਮੇਸ਼ਾ ਸਾਡਾ ਖਿਆਲ ਰੱਖਦੇ ਹਨ। ਸਿਰਫ ਆਪਾਂ ਹੀ ਅੱਖਾਂ ਬੰਦ ਕੀਤੀਆਂ ਹੋਈਆਂ ਹਨ। ਅੱਜ ਆਪਣੀਆਂ ਅੱਖਾਂ ਤੇ ਮਨ ਤੇ ਦੋਵੇਂ ਹੀ ਥਾਂ ਪਰਦੇ ਪਏ ਹੋਏ ਨੇ। ਇਸ ਪਰਦੇ ਨੂੰ ਅਸੀਂ ਦੂਰ ਕਰਨਾ ਹੈ ਤੇ ਅਸੀਂ ਆਪਣੇ ਗੁਰੂ ਪ੍ਰਤੀ ਪੂਰਨ ਵਿਸ਼ਵਾਸ ਰੱਖਣਾ ਹੈ ਤੇ ਪੂਰਨ ਵਿਸ਼ਵਾਸ ਅਸੀਂ ਮੂਲ ਮੰਤਰ ਤੇ ਵੀ ਰੱਖਣਾ ਹੈ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ 5 ਮਿੰਟ ਵੀ ਕੱਢ ਕੇ ਰੋਜ਼ਾਨਾ moolmanter da jaap ਕਰੀਏ ਤਾਂ ਤੁਸੀਂ ਇਸ ਦੀ ਤਾਕਤ ਸੁਣ ਕੇ ਹੈਰਾਨ ਹੀ ਰਹਿ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।